ਮਹਿੰਗਾ ਆ ਗਿਆ ਈ ਉਹ ਲੱਗਦਾ।
ਚੰਗਾ ਹੋਇਆ ਆ ਗਿਆ।
ਪਾਏ ਪੱਠੇ ਪੁੱਠੇ ਇਹਨੇ।
ਆਹੋ, ਚੱਲ ਜਦੋਂ ਹੁਣ ਆਇਆ ਤੇ ਪੱਠੇ ਤੇ ਪਾਉਣੇ ਸੀ ਉਹਨੇ ਕਿ।
ਚੱਲ ਠੀਕ ਆ, ਖੋਲ ਬੂਹਾ, ਮੈਂ ਆਇਆ ਈ ਹੋ ਕੇ ਉਧਰੋਂ।
ਪਾਣੀ ਧਾਣੀ ਪੀ ਲਓ।
ਚੱਲ ਕੋਈ ਨਹੀਂ, ਆਣ ਕੇ ਪੀ ਲੈਨੇ ਪਾਣੀ।
ਤੇ ਮੇਰੀ ਗੱਲ ਸੁਣੋ, ਮਹਿੰਗਾ ਈ ਆ ਗਿਆ, ਫੇਰ ਤੁਹਾਨੂੰ ਉਹ ਗੱਲ ਵੀ ਕੀ ਤੁਸੀਂ ਉੱਥੇ ਜਾ ਕੇ ਉਹਦੇ ਨਾਲ ਕਰਨਾ ਵਾ?
ਚੱਲ ਅੱਛਾ, ਉਹਨੂੰ ਦੱਸਾਂ ਅਸੀਂ ਵੀ ਆ ਗਏ ਆਂ, ਘਰੇ ਉਡੀਕਦਾ ਈ ਹੋਵੇ ਸਾਨੂੰ ਉਹ।
ਉੱਥੇ ਤੁਹਾਨੂੰ ਕਿਤੇ ਬਹਿਣਾ ਭਾਰੀ ਹੋਇਆ ਸੀ, ਛੇਤੀ ਜਾਣਾ, ਮਹਿੰਗੇ ਨੇ ਆ ਜਾਣਾ, ਮਹਿੰਗੇ ਨੇ ਆਣਾ, ਮਹਿੰਗੇ ਨੇ ਅੰਦਰੋਂ ਪੱਠੇ ਵੱਢਣੇ ਆ, ਬਾਹਰੋਂ ਈ ਪੱਠੇ ਵੱਢ ਕੇ ਪਾਉਣੇ ਸੀ। ਆ ਜਾਓ, ਪਾਣੀ ਪੂਣੀ ਪੀ ਲਓ ਘੁੱਟ ਪਹਿਲਾਂ।
ਚੰਗਾ ਬਾਬਾ, ਚੰਗਾ, ਆਉਣਾ ਮੈਂ ਹੋ ਕੇ।
ਹਾਂ ਹਾਂ, ਲੈ ਵੀ ਹੱਦ ਈ ਹੋ ਗਈ ਆ। ਇੰਨਾ ਚੰਗਾ ਸੀ ਵੇਲੇ ਸਿਰ ਸਮਾਨ ਫੜਾ ਆਏ ਆਪਣੇ ਨਿਆਣਿਆਂ ਦਾ। ਨਹੀਂ ਤੇ ਇਹਨੇ ਤੇ ਮੈਨੂੰ ਲੱਗਦਾ ਵੀ ਜੇ ਕਿਤੇ ਮਹਿੰਗਾ ਦੇ ਹੁੰਦੇ ਆ ਜਾਂਦਾ ਨਾ ਤੁਰਨ ਤੋਂ ਪਹਿਲਾਂ ਉਸ ਵਕਤ, ਇਹਨੇ ਆਖਣਾ ਤੂੰ ਕੱਲੀ ਜਾ ਕੇ ਸਮਾਨ ਫੜਾ ਆ ਨਿਆਣਿਆਂ ਦਾ। ਪਤਾ ਨਹੀਂ ਕਿੱਦਾਂ ਦਾ ਬੰਦਾ ਵਾ ਇਹ।
ਓ ਮਹਿੰਗਾ ਹੈ।
ਸਤਿ ਸ਼੍ਰੀ ਅਕਾਲ ਸਰਦਾਰ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਵਧੀਆ, ਵਧੀਆ।
ਠੀਕ ਠਾਕ ਵਾ?
ਹਾਂਜੀ, ਹਾਂਜੀ।
ਪਾਏ ਪੱਠੇ ਪੁੱਠੇ?
ਹਾਂ, ਪੱਠੇ ਪਾ ਤੇ ਮੈਂ।
ਅੱਛਾ, ਅੱਛਾ, ਬਹਿ ਜਾ ਤੂੰ, ਉੱਠ ਗਿਆ ਵਾ, ਬਹਿ ਜਾ।
ਬੈਠੋ ਤੁਸੀਂ, ਬੈਠੋ।
ਬਹਿ ਗਿਆ ਮੈਂ ਵੀ, ਕੋਈ ਨਹੀਂ, ਬਹਿ ਜਾ ਤੂੰ ਵੀ। ਉਹ ਉੱਤੇ ਬਹਿ, ਉੱਤੇ। ਓ ਗੁਰੂਆ, ਉੱਤੇ ਬਹਿ, ਕੋਈ ਗੱਲ ਨਹੀਂ, ਉੱਤੇ ਬਹਿ ਤੂੰ। ਹੋਰ? ਤੇ ਉਹ ਪਾਣੀ ਪੂਣੀ ਢਾਤਾ ਵਾ?
ਸਾਰਾ ਕੰਮ ਕਰਤਾ, ਗੋਹਾ ਸੁੱਟਤਾ, ਝਾੜੂ ਫੇਰਤਾ, ਪੱਠੇ ਪਾ ਤੇ।
ਅੱਛਾ।
ਕਿੱਥੇ ਗਏ ਸਰਦਾਰ ਜੀ ਤੁਸੀਂ? ਅੱਜ ਬੂਹਾ ਬੰਦ ਸੀ, ਮੈਨੂੰ ਬੜੀ ਟੈਨਸ਼ਨ ਹੋਣ ਡਈ ਸੀ।
ਟੈਨਸ਼ਨ ਹੋਣ ਡਈ?
ਆਹੋ, ਮੈਂ ਜਦੋਂ ਆਇਆ ਬੂਹਾ ਖੜਕਵਾ, ਜਿੰਦਾ ਵੱਜਾ ਸੀ।
ਉਹ ਸਾਡੇ ਮੁੰਡੇ ਬਾਹਰ ਵਾ ਨਾ।
ਹਾਂ।
ਉਹਨਾਂ ਲਾਗੋਂ ਮੁੰਡਾ ਆਇਆ ਸੀ ਇੱਕ।
ਅੱਛਾ।
ਤੇ ਉਹ ਸਮਾਨ ਘਲਾਉਣਾ ਸੀ। ਉਹਨੂੰ ਅਸੀਂ ਆਖਿਆ ਵੀ ਘਰੇ ਆਣ ਕੇ ਲੈ ਜਾ।
ਅੱਛਾ।
ਉਹ ਆਂਹਦਾ ਮੇਰੇ ਕੋਲ ਨਾ ਇੱਥੇ ਕੋਈ ਨਾ ਕੋਈ ਰਿਸ਼ਤੇਦਾਰ ਤੁਰਿਆ ਮਿਲਣ ਵਾਸਤੇ ਆਉਂਦੇ ਆ, ਤੇ ਇੱਕ ਦੋ ਮੁੰਡੇ ਦਾ ਹੋਰ ਵੀ ਸਮਾਨ ਆ, ਉਹਦੇ ਘਰ ਦੇ ਆਉਣ ਡਏ ਲੈ ਕੇ ਇੱਥੇ ਸਮਾਨ। ਅੱਛਾ ਜੀ। ਤੇ ਤੁਸੀਂ ਵੀ ਇੱਥੇ ਮੈਨੂੰ ਇੱਥੇ ਈ ਫੜਾ ਜਾਓ। ਉਹ ਸਮਾਨ ਫੜਾਉਣ ਚਲ ਗਏ, ਮੈਂ ਆਖਿਆ ਚਾਹ ਪੀ ਕੇ ਆ ਜਾਵਾਂਗੇ। ਉਹਨਾਂ ਨੇ ਬਦੋ ਬਦੀ ਰੋਟੀ ਬਣਾ ਲਈ, ਉਹ ਟਾਈਮ ਲੱਗ ਗਿਆ ਸਾਨੂੰ। ਤੇ ਜੇ ਤੇਰੇ ਕੋਲ ਕਿਤੇ ਫੋਨ ਹੁੰਦਾ ਤੇ ਚਲੋ ਮੈਂ ਫੋਨ ਤੈਨੂੰ ਕਰ ਦੇਣਾ ਸੀ।
ਚਲੋ ਉਹ ਗੱਲ, ਮੈਂ ਤਾਂ ਆਪ ਪਹਿਲਾਂ ਮੈਂ ਸਵਖਤੇ ਲੱਗਾ ਆਉਣ ਤੇ ਫੇਰ ਮੈਂ ਕਿਹਾ ਤੁਸੀਂ ਸੁੱਤੇ ਹੋਣੇ, ਮੈਂ ਲੇਟ ਜਾਨਾ।
ਹਾਂ।
ਜਦੋਂ ਮੈਂ ਲੇਟ ਆ ਕੇ ਵੇਖਿਆ ਤੇ ਜਿੰਦਾ ਵੇਖਿਆ ਤੇ ਮੈਨੂੰ ਤੇ ਹੋਰ ਤਰ੍ਹਾਂ, ਮੈਂ ਕਿਹਾ ਸੁੱਖ ਹੋਏ ਸਰਦਾਰਾਂ ਦੇ ਜਿਹੜੇ ਹੈ, ਕੋਈ ਕਦੀ ਏਦਾਂ ਹੋਇਆ ਤੇ ਨਹੀਂ ਵੀ ਜਿੰਦਾ ਵੱਜਾ ਹੋਏ।
ਅੱਛਾ।
ਫੇਰ ਤੇ ਮੈਂ ਉਹ ਲਾਡੀ ਸਰਦਾਰ ਦੇ ਘਰ ਵੀ ਗਿਆ ਪੁੱਛਣ।
ਅੱਛਾ, ਉਧਰ ਵੀ ਗਿਆ ਸੀ?
ਆਹੋ, ਤੇ ਲਾਡੀ ਸਰਦਾਰ ਨਹੀਂ ਮਿਲਿਆ, ਉਹ ਸਰਦਾਰਨੀ ਮਿਲੀ ਸੀ, ਉਹ ਕਹਿੰਦੀ ਸਾਨੂੰ ਆਪ ਨਹੀਂ ਪਤਾ ਕਿੱਥੇ। ਫੇਰ ਮੈਨੂੰ ਹੋਰ ਟੈਨਸ਼ਨ ਹੋ ਗਈ, ਮੈਂ ਕਿਹਾ ਪਤਾ ਨਹੀਂ ਇਹਨਾਂ ਗਵਾਂਢ ਵੀ ਨਹੀਂ ਪਤਾ ਕਿਸੇ
ਉਹਨਾਂ ਨੂੰ ਅਸੀਂ ਚਲੋ ਕੀ ਦੱਸਣਾ ਸੀ, ਅਸੀਂ ਉਹ ਸਮਾਨ ਫੜਾਉਣ ਤੇ ਗਏ ਸੀ ਵੀ ਚੱਲ ਛੇਤੀ ਆ ਜਾਣਾ, ਤੇ ਤਾਂ ਟਾਈਮ ਲੱਗ ਗਿਆ ਉੱਥੇ। ਤੇ ਉਹ ਰੋਟੀ ਪਾਣੀ ਛਕਿਆ ਵਾ?
ਨਹੀਂ ਸਰਦਾਰ ਜੀ, ਰੋਟੀ ਮੈਂ ਛਕ ਕੇ ਆਇਆ ਹਾਂ।
ਅੱਛਾ, ਅੱਛਾ। ਠੀਕ ਆ, ਠੀਕ ਆ।
ਮੈਂ ਤੇ ਉਧਰ ਜਦੋਂ ਗਿਆ ਸੀ ਨਾ, ਲਾਡੀ ਸਰਦਾਰ ਵੱਲ, ਤੇ ਲਾਡੀ ਸਰਦਾਰ ਦੀ ਘਰ ਦੀ ਵੀ ਕਹਿੰਦੀ ਸੀ ਸਰਦਾਰਨੀ, ਅੱਛਾ।
ਹਾਂ।
ਵੀ ਰੋਟੀ ਪਾਣੀ ਛਕ ਲੈ ਮਹਿੰਗਿਆ ਇੱਥੋਂ।
ਅੱਛਾ।
ਮੈਂ ਕਿਹਾ ਨਹੀਂ, ਮੈਂ ਛਕ ਕੇ ਆਇਆ ਵਾਂ।
ਨਹੀਂ ਨਹੀਂ, ਬਹੁਤਾ ਉਹਨਾਂ ਦੇ ਲਾਗੇ ਨਹੀਂ ਗਾ ਲੱਗਣਾ।
ਠੀਕ ਐ।
ਉਧਰ ਨਹੀਂ ਜਾਣਾ, ਉਹ ਥੋੜੇ ਜਿਹੇ ਬੰਦੇ ਨਾ ਖਤਰਨਾਕ ਵਾ।
ਨਹੀਂ, ਮੈਨੂੰ ਚੰਗਾ ਹੈਗਾ ਨਾ, ਮੇਰੇ ਦਿਲ ਨੂੰ ਹੋਰ ਤਰ੍ਹਾਂ ਹੋਣ ਡਿਆ ਤੇ ਮੈਂ ਪੁੱਛਣ ਈ ਚਲ ਗਿਆ ਉਹਨਾਂ ਨੂੰ।
ਚੱਲ ਕੋਈ ਨਹੀਂ, ਪੁੱਛ ਲਿਆ ਤਾਂ ਵੀ ਕੋਈ ਗੱਲ ਨਹੀਂ, ਅਸੀਂ ਕਿਹੜਾ ਉਹਨੂੰ ਦੱਸ ਕੇ ਗਏ ਆਂ। ਇਹੋ ਜਿਹੀਆਂ ਗੱਲਾਂ ਨਗੂਣੀਆਂ ਸੀ, ਇਹ ਥੋੜਾ ਵੀ ਉਹਨੂੰ ਦੱਸ ਕੇ ਜਾਣਾ। ਹੋਰ ਕਿਤੇ ਵਾਂਢੇ ਵੂੰਢੇ ਜਾਂਦੇ ਫਿਰ ਚਲੋ ਦੱਸਦੇ ਈ ਵੀ ਅਸੀਂ ਦੋ ਰਾਤਾਂ ਨਹੀਂ ਆਉਣਾ ਜਾਂ ਤਿੰਨ ਰਾਤਾਂ ਨਹੀਂ ਆਉਣਾ।
ਤੇ ਸਰਦਾਰਾ, ਨਿੰਬੂ ਜਿਹੜੇ ਬਾਗ ਆ, ਆਪਣਾ ਵਾ ਕਿ ਲਾਡੀ ਸਰਦਾਰ ਦਾ?
ਇਹ ਆਪਣਾ ਵਾ ਕਿ।
ਅੱਛਾ, ਆਪਣਾ ਵਾ?
ਇਹ ਸਾਡਾ ਆਪਣਾ ਵਾ।
ਅੱਛਾ।
ਆਹੋ, ਆਹੋ।
ਠੀਕ, ਮੈਨੂੰ ਪਤਾ ਨਹੀਂ, ਮੈਂ ਕਿਹਾ ਨਹੀਂ ਤੇ ਜੇ ਮੈਨੂੰ ਪਤਾ ਹੁੰਦਾ ਤੇ ਮੈਂ ਉਹਨਾਂ ਕੋਲ ਨਿੰਬੂ ਨੂੰਬੂ ਤੋੜ ਦਿੰਦਾ।
ਚੱਲ ਕੋਈ ਨਹੀਂ, ਅਜੇ ਇਹ ਆ ਵੀ ਇਕੱਲੇ ਬੰਦੇ ਦਾ ਕੰਮ ਨਹੀਂ ਗਾ, ਮੈਂ ਤਾਂ ਨਹੀਂ ਤੈਨੂੰ ਡਾਹੁਣ ਡਿਆ। ਅੱਛਾ। ਮੈਂ ਚੱਲ ਨਾਲ ਹੋਊਗਾ ਤੇ ਜੇ ਤੇਰੇ ਕੋਲ ਪਿੰਡ ਬੰਦੇ ਬੁੰਦੇ ਹੋਣਗੇ ਨਾ, ਤੇ ਲੈ ਆਵੀਂ, ਕਿਸੇ ਦਿਨ ਤੋੜ ਲਾਂਗੇ।
ਆਹੋ।
ਹਨਾ? ਨਾਲੇ ਥੋੜ੍ਹੇ ਜਿਹੇ ਪੱਕ ਜਾਣ ਅਜੇ।
ਨਾਲੇ ਨਾ ਮੈਨੂੰ ਲਾਡੀ ਸਰਦਾਰ ਦੀ ਘਰ ਦੀ ਕਹਿੰਦੀ ਸੀ। ਮੈਨੂੰ ਕਹਿੰਦੀ ਮੇਰੇ ਵਹੁਟੀ ਵੱਲੋਂ ਆਂਹਦੀ ਵੀ ਤੇਰੀ ਵਹੁਟੀ ਕੰਮ ਕਰ ਲੂਗੀ ਸਾਡੇ।
ਅੱਛਾ।
ਆਹੋ, ਤੇ ਮੈਂ ਕਿਹਾ ਅਜੇ ਤੇ ਸਾਡਾ ਬੱਚਾ ਨਿੱਕਾ ਵਾ, ਪੁੱਛ ਕੇ ਈ ਆ। ਤੇ ਕਿੱਦਾਂ ਦੇ ਆ ਸਰਦਾਰ ਉਹ, ਸੁਭਾਅ ਸੁਭੂ ਉਹਨਾਂ ਦਾ?
ਉਹ ਅੱਗੇ ਰੱਖਿਆ ਤੇ ਹੈਗਾ ਸੀ ਇਹਨਾਂ ਨੇ, ਦੋਵੇਂ ਮੀਆਂ ਬੀਵੀ ਰਹਿੰਦੇ ਆ ਵਿਚਾਰੇ। ਉਹ ਤੇ ਇੱਥੋਂ ਗਏ ਈ ਓ ਰੋ ਕੇ। ਅੱਛਾ। ਤੈਨੂੰ ਮੈਂ ਸਿੱਧੀ ਗੱਲ ਦੱਸਾਂ, ਬਾਕੀ ਇਹ ਤੇਰੀ ਮਨ ਦੀ ਮਰਜ਼ੀ ਓ, ਰਹਿਣਾ ਵਾ ਕਿ ਨਹੀਂ ਰਹਿਣਾ, ਤੁਸੀਂ ਰੱਖਣਾ ਵਾ ਆਪਣੀ ਘਰ ਦੀ ਨੂੰ, ਉਹਦੇ ਕੰਮ ਡਾਹੁਣਾ ਵਾ ਕਿ ਨਹੀਂ ਡਾਹੁਣਾ, ਮੈਨੂੰ ਨਹੀਂ ਇਹ ਗੱਲ
ਸਰਦਾਰਾ, ਮੈਂ ਤੇਰੇ ਤੋਂ ਪੁੱਛੇ ਤੋਂ ਬਿਨਾਂ ਥੋੜ੍ਹੀ ਡਾਹੁਣਾ ਵਾ।
ਓਦਾਂ ਉਹ ਤੇ ਸੀ ਪਰਦੇਸੀ ਬੰਦੇ, ਪਰ ਉਹਨਾਂ ਦੀ ਵੀ ਗਲਤੀ ਸੀ ਥੋੜ੍ਹੀ ਜਿਹੀ।
ਅੱਛਾ।
ਗਲਤੀ ਉਹਨਾਂ ਦੀ ਇਹ, ਬੰਦਾ ਸ਼ਰਾਬ ਪੀਂਦਾ ਸੀ ਉਹ।
ਅੱਛਾ।
ਹਾਂ, ਉਹਨਾਂ ਦਾ ਬੰਦਾ ਸ਼ਰਾਬ ਪੀਂਦਾ ਸੀ। ਹਾਂ। ਤੇ ਤੂੰ ਤੇ ਨਹੀਂ ਪੀਂਦਾ ਕਿਤੇ?
ਨਹੀਂ, ਨਹੀਂ, ਮੈਂ ਨਹੀਂ ਪੀਂਦਾ ਸਰਦਾਰਾ।
ਜੇ ਨਹੀਂ ਪੀਂਦਾ ਨਾ, ਕਿਤੇ ਹੱਥ ਵੀ ਨਾ ਲਾਵੀਂ। ਇਹ ਘਰ ਚੱਲਦੇ ਤਾਂ ਈ ਓ, ਬੰਦਾ ਨਸ਼ਾ ਨਾ ਕਰੇ।
ਨਹੀਂ ਸਰਦਾਰਾ, ਮੈਂ ਤੇ ਸ਼ੁੱਧ ਵੈਸ਼ਨੂੰ।
ਬਿਲਕੁਲ, ਚੱਲ ਚੰਗਾ ਹੋ ਗਿਆ, ਵਧੀਆ ਹੋ ਗਿਆ। ਪਰ ਉਹ ਜਿਹੜਾ ਬੰਦਾ ਉਹਨਾਂ ਨੇ ਰੱਖਿਆ ਸੀ ਨਾ, ਉਹ ਸ਼ਰਾਬ ਪੀਂਦਾ ਸੀ ਤੇ ਉਹਦੀ ਵਜ੍ਹਾ ਨਾਲ ਉਹਨਾਂ ਨੇ ਫਿਰ ਉਹਨੂੰ ਕੱਢਿਆ।
ਅੱਛਾ।
ਹਾਂ, ਹਾਂ ਗੱਲ ਈ ਉਹ। ਬੰਦਾ, ਉਹਦੀਆਂ ਗਲਤੀਆਂ ਇਹਨਾਂ 'ਚ ਵੀ ਹੈਗੀਆਂ ਤੇ ਗਲਤੀਆਂ ਉਹਦੇ 'ਚ ਵੀ ਹੈਗੀਆਂ। ਪਹਿਲੋਂ ਇਹਨਾਂ ਨੇ ਲਾ ਲਿਆ ਉਹਨੂੰ ਸ਼ਰਾਬ ਤੇ, ਵੀ ਕਢਾਉਣੀ ਵੀ।
ਅੱਛਾ।
ਆਪ ਵੀ ਪੀਣੀ ਤੇ ਉਹਨੂੰ ਵੀ ਪਿਆਲਣੀ। ਮੁੜ ਕੇ ਇਹ ਹਟ ਗਿਆ ਸ਼ਰਾਬ ਪੀਣੋਂ, ਲਾਡੀ।
ਅੱਛਾ, ਅੱਛਾ।
ਇਹ ਨਾ ਇਹਨੇ ਕੱਢਣੀ, ਨਾ ਇਹਨੇ ਪੀਣੀ। ਉਹ ਇਹ ਪੈਸੇ ਇਹਨਾਂ ਕੋਲ ਵੱਧ ਲਈ ਤੁਰਿਆ ਜਾਂਦਾ ਸੀ।
ਠੀਕ ਸਰਦਾਰ ਜੀ।
ਉਹ ਮੁੜ ਕੇ ਉਹ ਘੁਰਿਆ ਨਾ ਜਾਂਦਾ ਸੀ। ਹਾਂ ਗੱਲ ਈ ਹੋਈ ਦਾ, ਮੁੜ ਕੇ ਉਹ ਉਹਨਾਂ ਨੇ ਹਿਸਾਬ ਕੀਤਾ, ਉਹ ਆਂਹਦੇ ਤੁਹਾਡੇ ਤੇ ਪੈਸੇ ਸ਼ਰਾਬ 'ਚ ਈ ਮੁੱਕ ਗਏ ਆ।
ਅੱਛਾ, ਪੈਸਾ
ਉਹ ਵਿਚਾਰੇ ਨਾ ਦੇਣਾ ਫਿਰ ਕੀ ਸੀ? ਕੀ ਪਤਾ ਉਹ ਮੁੱਕ ਗਏ ਸੀ ਕਿ ਨਹੀਂ, ਉਹ ਓਦਾਂ ਈ ਝੂਠ ਬੋਲਤਾ, ਓਦਾਂ ਈ ਵਿਚਾਰੇ ਨੰਗ ਈ ਨਿਕਲੇ ਫਿਰ। ਅੱਛਾ। ਅਗਾੜੀ ਹੁਣ ਤੇਰੀ ਮਰਜ਼ੀ ਆ, ਮੈਨੂੰ ਨਹੀਂ ਇਸ ਗੱਲ ਦਾ ਪਤਾ।
ਹਾਂ, ਕਹਿੰਦੀ ਸਾਡਾ ਝਾੜੂ ਪੋਚਾ ਤੇ ਗੋਹਾ ਸੁੱਟ ਦਿਆ ਕਰੂਗੀ। ਮੈਂ ਕਿਹਾ ਪੁੱਛ ਕੇ ਵੇਖ ਲਾਂਗੇ।
ਨਹੀਂ, ਚੱਲ ਕਰ ਲਓ, ਕੋਈ ਮਿਹਨਤ ਦਾ ਕੋਈ ਡਰ ਨਹੀਂ ਗਾ।
ਹਾਂਜੀ, ਉਹ ਤੇ ਹੈ ਈ ਏ।
ਆਹੋ, ਐਡੀ ਗੱਲ ਤਾਂ ਨਹੀਂ, ਉਹ ਤੇ ਚੱਲ ਹੈਗਾ ਸੀ ਸ਼ਰਾਬੀ ਕਰਾਬੀ, ਤਾਂ ਕਰਕੇ ਉਹਦੇ ਨਾਲ ਏਦਾਂ ਹੋਈ ਹੋਊਗੀ। ਤੁਸੀਂ ਇਹ ਆ ਵੀ ਜਿੰਨਾ ਕੰਮ ਕਰੋਗੇ ਆਪਣਾ ਦਿਹਾੜੀਆਂ ਲਿਖੀ ਜਾਇਓ।
ਠੀਕ ਸਰਦਾਰ ਜੀ।
ਆਪਣੀ ਘਰ ਦੀ ਨੂੰ ਆਖੀਂ ਵੀ ਦਿਹਾੜੀਆਂ ਲਿਖੀ ਜਾਵੇ। ਪੜ੍ਹੀ ਲਿਖੀ ਆ?
ਨਹੀਂ, ਪੰਜ ਕੁ ਜਮਾਤਾਂ ਈ ਪੜ੍ਹੀ ਏ ਸਰ।
ਥੋੜ੍ਹੀ ਪੜ੍ਹੀ ਆ। ਚੱਲ ਕੋਈ ਨਹੀਂ, ਇੰਨਾ ਤਾਂ ਤੁਹਾਨੂੰ ਚੇਤਾ ਹੋਊਗਾ ਨਾ ਵੀ ਅੱਜ ਦਿਹਾੜੀ ਤੇ ਆਏ, ਓਨਾ ਬਸ ਹਾਜ਼ਰੀ ਲੱਗ ਗਈ ਸਾਡੀ, ਹਨਾ?
ਹਾਂਜੀ, ਹਾਂਜੀ।
ਚੱਲ ਠੀਕ ਆ।
ਹਾਂਜੀ।
ਮੈਂ ਵੇਖਦਾ ਚਾਹ ਚੂਹ ਤੇਰੀ ਘਲਾਉਣਾ ਵਾ।
ਠੀਕ ਸਰਦਾਰਾ।
ਆਹੋ। ਤੇ ਪੱਠੇ ਪੁੱਠੇ ਹੋਰ ਨਹੀਂ ਪਾਉਣੇ ਬਸ?
ਨਹੀਂ, ਨਹੀਂ, ਇੱਕ ਵਾਰ ਪਾਉਣੇ, ਸ਼ਾਮ ਨੂੰ ਪਾ ਕੇ ਜਾਊਂਗਾ ਨਾ ਮੈਂ। ਖੁਰਲੀਆਂ, ਅੱਛਾ, ਅੱਛਾ। ਹੁਣ ਖੁਰਲੀਆਂ ਭਰ ਜੂੰਗਾ ਨਾ ਸਾਰੀਆਂ।
ਚੱਲ ਠੀਕ ਆ।
ਹਾਂ।
ਠੀਕ ਆ।
ਸ਼ੁਕਰ ਆ ਸਰਦਾਰ ਜੀ ਆ ਗਏ ਹੈ। ਖੁਸ਼ੀਆਂ ਦੇ ਕੰਮ ਈ ਗਏ ਸੀ। ਚਲੋ, ਬੱਚਿਆਂ ਨੂੰ ਸਮਾਨ ਦੇਣਾ ਸੀ, ਰਾਜੀ ਬਾਜੀ ਵਾਸਤੇ ਰਹਿਣ।
ਆਹੋ, ਬੜਾ ਚਾਅ ਕੀਤਾ ਉਹਨਾਂ ਨੇ ਕਿ ਅਸੀਂ ਤੇ ਇੱਥੋਂ ਸਵਖਤੇ ਈ ਬਸ ਚੱਲ ਗਏ ਏਦਾਂ ਈ। ਮੈਂ ਤੇ ਨਵਾਂ ਸੂਟ ਪ੍ਰੈਸ ਕਰਨਾ ਤੇ ਬੱਤੀ ਬੰਦ, ਤੇ ਮੈਨੂੰ ਤੇਰਾ ਡੈਡੀ ਆਖੀ ਜਾਵੇ, "ਕੀ ਕਰਨੇ ਨਵੇਂ ਸੂਟ, ਇੱਥੇ ਤੇ ਜਾਣਾ ਵਾ, ਆਹ ਗੱਲ ਆਹ ਬਾਤ ਆ।" ਏਦਾਂ ਕਰ ਕੁਰ ਕੇ ਤੇ ਅਸੀਂ ਪੁੱਤ ਆ ਗਏ ਦੇ ਕੇ। ਹਾਂ, ਨਹੀਂ ਨਹੀਂ, ਕੋਈ ਨਹੀਂ, ਸੂਟਾਂ ਨੂੰ ਉੱਥੇ ਕੋਈ ਗੱਲ ਨਹੀਂ, ਕਿਸੇ ਨੇ ਕੁਛ ਨਹੀਂ ਆਖਣਾ। ਜਦੋਂ ਤੈਨੂੰ ਮਿਲ ਜੂ ਸਮਾਨ ਸਾਰਾ ਤੇ ਸਾਨੂੰ ਇੱਕ ਵਾਰ ਫੋਨ ਕਰ ਦੀਂ ਵੀ ਹਾਂ ਮੰਮੀ ਮਿਲ ਗਿਆ ਵਾ।
ਨਹੀਂ ਨਹੀਂ, ਉਹ ਕਿਹੜਾ ਓਪਰਾ ਵਾ, ਓਦਾਂ ਚੱਲ ਮੈਂ ਆਖਿਆ ਵੀ ਚੱਲ ਸਮਾਨ ਮਿਲ ਗਿਆ। ਹਾਂ, ਚੰਗਾ ਵੇ।
ਕਿਹਦਾ ਫੋਨ ਆ?
ਹਰਜੀਤ ਨੂੰ ਲਾਇਆ ਸੀ, ਮੈਂ ਕਿਹਾ ਵੀ ਜੇ ਸਮਾਨ ਮਿਲ ਜੂਗਾ ਤਾਂ ਫੋਨ ਕਰ ਦੀਂ। ਆਂਦਾ ਵੀ ਮੰਮੀ ਉਹ ਕਿਹੜਾ ਓਪਰਾ। ਮੈਂ ਕਿਹਾ ਓਪਰਾ ਤੇ ਨਹੀਂ, ਚੱਲ ਫੇਰ ਵੀ ਆਪ ਨੂੰ ਹੁੰਦਾ ਵੀ ਸਮਾਨ ਮਿਲ ਗਿਆ, ਨਿਆਣਿਆਂ ਨੂੰ ਚੀਜ਼ਾਂ।
ਅਜੇ ਹੁਣ ਤੇ ਸਮਾਨ ਦੇ ਕੇ ਆਏ ਆ ਤੇ ਕੋਈ ਨਹੀਂ
ਫੋਨ ਕਰਕੇ ਦੱਸਤਾ ਵੀ ਦੇ ਆਏ ਆ, ਤੇ ਜਰਾ ਮਿਲ ਜੂਗਾ ਤਾਂ ਫੋਨ ਕਰਕੇ ਆਹੋ।
ਚੱਲ ਵਧੀਆ ਹੋ ਗਿਆ। ਠੀਕ ਆ। ਤੇ ਉਹ ਮਹਿੰਗਾ ਪੁੱਛਣ ਡੈ ਪਿਆ, ਤੁਸੀਂ ਕਿੱਥੇ ਗਏ ਸੀ ਸਵੇਰ ਦੇ? ਆਂਦਾ ਮੈਨੂੰ ਤੇ ਫਿਕਰ ਹੀ ਬੜਾ ਲੱਗਾ।
ਅੱਛਾ।
ਤੇ ਮੈਂ ਕਿਹਾ ਵੀ ਏਦਾਂ ਕਰਕੇ ਮੁੰਡੇ ਨੇ ਸਮਾਨ ਮੰਗਾਇਆ ਸੀ ਸਾਡੇ ਨੇ, ਤੇ ਉੱਥੇ ਮੈਂ ਕਿਹਾ ਪਿੰਡ ਗਏ ਸੀ ਆਪਾਂ ਸਮਾਨ ਦੇਣ ਉਹਨਾਂ ਨੂੰ। ਤੇ ਆਂਦਾ ਮੈਂ ਤੇ ਫਿਕਰ ਕਰਦਾ ਕਰਦਾ ਮੈਂ ਕਦੀ ਉੱਧਰ ਵੇਖਾਂ, ਕਦੀ ਉੱਧਰ ਵੇਖਾਂ, ਮੁੜ ਕੇ ਮੈਂ ਲਾਡੀ ਘਰ ਚਲ ਗਿਆ, ਉਹਨਾਂ ਨੂੰ ਮੈਂ ਪੁੱਛ ਕੇ ਆਇਆ। ਉਹ ਆਂਹਦੇ ਵੀ ਸਾਨੂੰ ਨਹੀਂ ਦੱਸ ਕੇ ਗਏ ਕਿੱਥੇ ਗਏ ਆ, ਕਿੱਥੇ ਨਹੀਂ।
ਤੇ ਤੁਸੀਂ ਗਾੜੀਓਂ ਪਏ ਨਹੀਂ ਉਹਨੂੰ ਮਹਿੰਗੇ ਨੂੰ?
ਕਿਉਂ?
ਵੀ ਆਹ ਤੂੰ ਲਾਡੀ ਘਰ ਦੱਸਣ ਚਲ ਗਿਆ, ਗਾੜੀ ਕਿਸੇ ਨੂੰ ਦੱਸਣ ਚਲ ਗਿਆ ਵਾ, ਤੇ ਅਸੀਂ ਤੇ ਚੁੱਪ ਕਰਕੇ ਆਪਣੇ ਤਾਈਓ ਸਵਾਤੇ ਨਿਕਲ ਗਏ ਆ ਵੀ ਕਿਸੇ ਨੂੰ ਪਤਾ ਨਾ ਲੱਗੇ। ਇਹ ਬਾਜ ਕੱਢਦਾ ਫਿਰਦਾ, ਸਾਰੀਆਂ ਗੱਲਾਂ ਦੱਸਦਾ ਫਿਰਦਾ, ਸਾਡੇ ਘਰ ਦੇ ਭੇਤ ਖੋਲਦਾ।
ਮੈਂ ਉਹਨੂੰ ਇਹ ਗੱਲ ਆਖੀ, ਮੈਂ ਕਿਹਾ ਚੱਲ ਕੋਈ ਨਹੀਂ, ਜੇ ਗਾਂਹ ਜਾਵਾਂਗੇ ਤੇ ਤੈਨੂੰ ਦੱਸ ਕੇ ਫੇਰ ਜਾਵਾਂਗੇ ਕਿਤੇ।
ਹਾਏ ਬਾਬਾ, ਮਹਿੰਗੇ ਨੂੰ ਇੱਥੇ ਹੀ ਸਵਾਲ ਲਿਓ, ਸਵੇਰੇ ਨਾਲ ਹੀ ਲੈ ਕੇ ਚਲ ਜਿਆ ਕਰਿਓ ਜਿੱਥੇ ਜਾਣਾ ਹੁੰਦਾ ਵਾ।
ਕਿਉਂ?
ਹੱਦ ਹੋ ਗਈ ਤੁਹਾਡੇ ਵਾਲੀ।
ਤੇ ਫੇਰ
ਕੰਮ ਜਿਹੜੇ ਕੰਮ ਵਾਸਤੇ ਰੱਖਿਆ ਨਾ, ਉਹ ਕੰਮ ਤੇ ਹੀ ਸੀਮਤ ਰੱਖੋ ਉਹਨੂੰ, ਮੁੰਡੇ ਨੂੰ, ਮਹਿੰਗੇ ਨੂੰ।
ਤੇ ਉਸੇ ਕੰਮ ਤੇ ਸੀਮਤ ਆ, ਉਹ ਤੇ ਸਗੋਂ ਮੈਂ ਨਾ ਸਾਡੇ ਬਾਰੇ ਫਿਕਰ ਕਰਨ ਡਿਆ ਵੀ ਕਿੱਥੇ ਚੱਲ ਗਏ।
ਹਾਂ, ਬਹੁਤ ਜ਼ਿਆਦਾ ਫਿਕਰ ਕਰਨ ਡਿਆ ਵਾ। ਉਹਨਾਂ ਨੇ ਫਿਕਰ ਕਰਕੇ ਲਾਡੀ ਹੁਣਾਂ ਨੂੰ ਦੱਸਿਆ ਤੇ ਲਾਡੀ ਹੁਣਾਂ ਨੇ ਵੇਖ ਕਿੰਨਾ ਫਿਕਰ ਕੀਤਾ, ਸਾਨੂੰ ਉਸੇ ਵੇਲੇ ਮਗਰ ਫੋਨ ਕੀਤਾ ਵੀ ਤੁਸੀਂ ਕਿੱਥੇ ਗਏ ਜੇ, ਵੀ ਉਹ ਤੁਹਾਡਾ ਬੰਦਾ ਲੱਭਦਾ ਫਿਰਨ ਡਿਆ ਵਾ। ਤੇ ਮੈਨੂੰ ਤੇ ਆਪ ਨਹੀਂ ਪਤਾ ਲੱਗਾ ਵੀ ਕਿੱਥੇ ਚਲ ਗਏ।
ਨਹੀਂ ਕੀਤਾ ਲਾਡੀ ਹੋਣਾਂ ਨੇ ਫੋਨ ਤੇ ਨਹੀਂ ਕੀਤਾ। ਅੱਗੇ ਲਾਡੀ ਹੋਣੀ ਕੀ ਉਹਨੂੰ ਉਹ ਗੱਲ ਵੀ ਝੋਰ ਝੁਲਾਉਣ ਡਏ ਸਾਨੂੰ।
ਤੇ ਕੱਲ ਅਜੇ ਆਂਦੀ ਸੀ ਰਿੰਪੀ ਵੀ ਸਾਨੂੰ ਗਲੀ ਗੁਆਂਢ ਦੀ ਲੋੜ ਵਾ, ਸਾਨੂੰ ਫਲਾਨੇ ਦੀ ਲੋੜ ਵਾ, ਤੇ ਮੈਨੂੰ ਚੰਗੇ ਬੜੇ ਲੱਗਦੇ ਨੇ। ਕਿਤੇ ਇੰਨਾ ਉਹਨੇ ਕੁਫਰ ਤੋਲਿਆ, ਕੋਈ ਗੱਲ ਨਹੀਂ ਕਰਨ ਵਾਲੀ। ਮੈਂ ਤੁਹਾਨੂੰ ਇਹ ਦੱਸਿਆ ਨਹੀਂ ਕੋਈ ਆਣ ਕੇ ਤੂੰ ਦੁੱਧ ਦੇ ਕੇ ਆਈਂ ਕੱਲ। ਤੁਸੀਂ ਆਂਹਦੇ ਆ ਵੀ ਕੋਈ ਗੱਲ ਨਹੀਂ, ਲਾਡੀ ਹੋਣੀ ਕੋਈ ਗੱਲ ਨਹੀਂ।
ਤੂੰ ਤੇ ਬੜੇ ਚਾਅ ਨਾਲ ਗਈ ਸੀ ਦੁੱਧ ਦੇਣ ਫਿਰ।
ਆ ਚੱਲ ਦੇ ਆਈ, ਉਹ ਤੇ ਮੈਂ ਗੱਲ
ਤੂੰ ਛੱਡ ਪਰਾਂ, ਉਹ ਗੱਲ ਛੱਡ, ਕੋਈ ਨਹੀਂ, ਜੇ ਮਹਿੰਗੇ ਨੇ ਪੁੱਛ ਵੀ ਲਿਆ ਮੈਨੂੰ ਤੇ ਤਾਂ ਵੀ ਕੋਈ ਗੱਲ ਨਹੀਂ, ਮੈਂ ਗਾਂਹ ਜਾਵਾਂਗੇ ਤੇ ਦੱਸ ਕੇ ਹੀ ਜਾਵਾਂਗੇ।
ਓ ਬਾਬਾ, ਦੱਸ ਕੇ ਨਹੀਂ ਜਾਣਾ ਗਾਂਹ, ਤੁਸੀਂ ਭੇਤ ਨਹੀਂ ਦੇਣਾ ਆਪਣੇ ਘਰ ਦਾ ਕਿਸੇ ਨੂੰ। ਤੇ ਜੇ ਜ਼ਰੂਰੀ ਦੱਸ ਦੱਸ ਕੇ ਜਾਣਾ ਨਾ, ਤੇ ਫਿਰ ਡੌਂਡੀ ਕਰਾ ਜਾਇਆ ਕਰੋ, ਜਿਹੜੀ ਵਾਜੇ 'ਚ ਬੁਲਾਉਂਦੇ ਨੇ ਸਪੀਕਰ 'ਚ ਵੀ ਅਸੀਂ ਫਲਾਣੇ ਥਾਂ ਸਵੇਰੇ ਜਾਣਾ ਵਾ ਤੇ ਸਾਡੇ ਘਰ ਦਾ ਖਿਆਲ ਰੱਖਿਓ। ਤੇ ਆਊਗਾ ਇੱਕ ਜਾਊਗਾ।
ਚੱਲ ਅੱਛਾ, ਹੋਰ ਤੂੰ ਗੱਲ ਛੱਡ, ਤੂੰ ਇਹ ਛੱਡ, ਜੋ ਵੀ ਹੋ ਗਿਆ ਪਿੱਛੇ ਲੰਘ ਗਿਆ, ਉਹਨੂੰ ਭੁੱਲ ਜਾ। ਉਹ ਆਂਦਾ ਵੀ ਇੱਕ ਮੈਨੂੰ ਉਹਦੀ ਲਾਡੀ ਸਰਦਾਰ ਦੀ ਘਰ ਦੀ ਆਂਦੀ ਸੀ ਵੀ ਤੇਰੀ ਘਰ ਦੀ ਆ ਜਾਇਆ ਕਰੂਗੀ ਇੱਥੇ, ਸਾਡੇ ਝਾੜੂ ਪੋਚਾ ਕਰ ਦਿਆ ਕਰੂਗੀ।
ਹਾਏ, ਇਹ ਤੇ ਬੜਾ ਐਵੇਂ ਹੀ ਕਰਦੇ ਫਿਰਦੇ। ਮੈਨੂੰ ਤਾਂ ਲੱਗਦਾ ਇਹਨਾਂ ਨੇ ਮਹਿੰਗੇ ਨੂੰ ਵੀ ਰੱਖ ਲੈਣਾ ਗੱਲੀਂ ਬਾਤੀਂ ਲਾ ਕੇ। ਹੁਣ ਉਹਦੀ ਘਰ ਦੀ ਵੱਲ ਵੀ ਹੋ ਗਈ ਆ ਵੀ ਸਾਡਾ ਕੰਮ ਕਰ ਦਿਆ ਕਰੂ।
ਉਹ ਮੇਰੀ ਵੀ ਸੁਣ ਲੈ ਗੱਲ, ਐਵੇਂ ਰੌਲਾ ਨਾ ਪਹਿਲੋਂ ਪਾਈ ਜਾ। ਮੈਂ ਆਖਿਆ ਵੀ, ਆਂਦਾ ਵੀ ਕਿੱਦਾਂ ਦੇ ਬੰਦੇ ਆ? ਮੈਂ ਕਿਹਾ ਅੱਗੇ ਰੱਖੇ ਸੀ ਦੋ ਜਣੇ ਇਹਨਾਂ ਨੇ, ਮੀਆਂ ਬੀਵੀ। ਉਹ ਤੇ ਮੈਂ ਕਿਹਾ ਰੋ ਕੇ ਨਿਕਲੀ ਇਹਨਾਂ ਦੇ ਘਰੋਂ।
ਕਹਿੰਦੀ ਦੂਜਿਆਂ ਨੂੰ ਆ ਤੇ ਰੱਖਣੇ ਨੂੰ ਆਪ ਨੂੰ ਨਹੀਂ ਆਉਂਦੇ।
ਤੇ ਮੈਂ ਕਿਹਾ ਮੈਨੂੰ ਨਹੀਂ ਪਤਾ, ਤੁਸੀਂ ਆਪਣੇ ਸਿਰ ਤੇ ਤੁਸੀਂ ਕਰਨੀ ਗੱਲ ਤੇ ਆਪੇ ਕਰ ਲਿਓ।
ਉਹ ਉਹਨੂੰ ਇੱਥੇ ਆਉਣ ਦੋ, ਉਹਨੂੰ ਮਹਿੰਗੇ ਦੀ ਘਰ ਦੀ ਨੂੰ, ਇੱਥੇ ਕੰਮ ਕਰੂਗੀ। ਜੇ ਮਹਿੰਗਾ ਇੱਥੇ ਕੰਮ ਕਰੂਗਾ ਤੇ ਉਹ ਵੀ ਇੱਥੇ ਕੰਮ ਕਰੂਗੀ।
ਦਵਿੰਦਰ, ਜੇ ਹੁਣ ਮਹਿੰਗੇ ਨੂੰ ਆਪਾਂ 10,000 ਕੀਤਾ ਨਾ, ਫਿਰ ਉਹਦੇ ਨਾਲ ਵੀ ਆਪਾਂ 10,000 ਕਰਾਂਗੇ। ਜੇ ਉਹਦਾ ਵੀ ਕੰਮ ਕਰ ਲੂਗੀ ਨਾ, ਇੱਥੇ ਕਦੇ ਆਊਗੀ ਤੇ ਚੱਲ ਤੂੰ ਵੀ ਝਾੜੂ ਪੋਚਾ ਲਵਾ ਲਿਆ ਕਰੀਂ ਨਾ, ਉਹਦਾ ਰੁਪਈਆ 500, 700 ਦੇ ਦਿਆ ਕਰਾਂਗੇ ਕਿਤੇ ਮਹੀਨੇ ਦਾ।
ਤੇ 10,000 ਉਹਨੇ ਕਾਹਦਾ ਲੈ ਲੈਣਾ?
ਕੰਮ ਦਾ।
10,000 ਰੁਪਈਆ ਕੰਮ ਦਾ?
ਅਗਲੇ ਨੇ ਕੀ ਪਤਾ ਕਿੰਨੇ ਮੰਗ ਲੈਣੇ ਆ।
ਲੈ ਦੱਸ, ਲੈ ਵੀ ਤੂੰ ਤੇ ਲੁੱਟ ਈ ਧਰੀ ਆ। ਮੈਨੂੰ ਤੇ ਲੱਗਦਾ ਵੀ ਤੈਨੂੰ ਮੈਂ ਉਦਣ ਵੀ ਆਖਿਆ ਵੀ ATM ਈ ਫੜਾ ਦੇ ਉਹਨਾਂ ਨੂੰ, ਆਪੇ ਕਢਾ ਲਿਆ ਕਰਨ ਵਿਚਾਰੇ ਜਿੰਨੀ ਲੋੜ ਹੁੰਦੀ ਆ।
ਲੈ ਮੈਂ ਨਾ, ਤੂੰ ਦਵਿੰਦਰ ਕਿੱਦਾਂ ਦੀਆਂ ਗੱਲਾਂ
ਗੱਲਾਂ ਤੇ ਆਪ ਤੁਸੀਂ ਪੁੱਠੀਆਂ ਕਰਨ ਡਏ, ਜਿਹੜੀ ਗੱਲ ਕਰਦੇ ਉਹਦਾ ਈ ਮੈਨੂੰ ਗੁੱਸਾ ਚੜ੍ਹਾ ਦਿੰਦੇ, ਜਿਹੜੀ ਗੱਲ ਕਰਦੇ ਉਹਦਾ ਈ ਮੈਨੂੰ ਗੁੱਸਾ ਚੜ੍ਹਾ ਦਿੰਦੇ।
ਤੂੰ ਕੰਮ ਕਰਾਵੀਂ ਨਾ ਉਹਕੋ, ਉਹਨੂੰ ਆਖਾਂਗੇ ਵੀ ਭਰਾ ਅਸੀਂ ਨਹੀਂ ਗਾ ਕੰਮ ਕੋਈ ਵੀ ਕਰਾਉਣਾ, ਅਸੀਂ ਕੀ ਕਰਾਉਣਾ ਉਹਕੋ, ਚੱਲ ਫਿਰ।
ਕਰਾਉਣਾ ਨਹੀਂ ਤੇ ਮੈਂ ਲਾਡੀ ਘਰ ਵੀ ਨਹੀਂ ਗੀ ਆਉਣ ਦੇਣੀ ਫਿਰ।
ਤੂੰ ਦੱਸ, ਹੈ ਗਰੀਬ ਬੰਦਿਆਂ ਦੇ ਰਿਜ਼ਕ ਲੱਤ ਮਾਰਨੀ ਤੂੰ?
ਤੇ ਪਿੰਡ 'ਚ ਹੋਰ ਘਰ ਹੈ ਨਹੀਂ ਗੇ ਨੇੜੇ ਥਾਂ? ਇਹ ਤੇ ਬੰਦਾ ਵਾ ਚੱਲਦਾ ਫਿਰਦਾ, ਭੱਜ ਨੱਠ ਕੇ ਆ ਜਾਂਦਾ।
ਨੀ ਭੋਲੀਏ, ਨੀ ਭੋਲੀਏ, ਉਹਨਾਂ ਨੇ ਦੋਵਾਂ ਜੀਆਂ ਨੇ ਇੱਥੇ ਆ ਜਾਇਆ ਕਰਨਾ, ਜਨਾਨੀ ਪਿੰਡ ਜਾਇਆ ਕਰੂ ਤੇ ਬੰਦਾ ਇੱਥੇ ਸਾਡੇ ਘਰ ਕੰਮ ਕਰਿਆ ਕਰੂਗਾ।
ਤੇ ਪਿੰਡ ਥਾਣੀ ਲੰਘ ਕੇ ਆਉਂਦਾ ਬੰਦਾ।
ਤੇ ਦੋਵੇਂ ਜਣੇ ਇੱਥੇ ਆ ਜਾਣਗੇ ਤਾਂ ਕੀ ਆ? ਹੈਂ?
ਅੱਛਾ, ਤੇ ਵੀ ਲਾਡੀ ਕਾ ਕੰਮ ਕਰੂਗੀ?
ਤੇ ਕਰ ਲੂਗੀ, ਕਰੀ ਜਾਵੇ, ਉਹ ਆਪਣੀ ਮਿਹਨਤ ਕਰਨੀ ਜਿੰਨੇ ਕਰਨੀ ਆ। ਜੇ ਤੇਰੇ ਗੱਲ 'ਚ ਹੈਗੀ ਆ, ਮਨ ਦੇ ਵਿੱਚ ਗੱਲ ਹੈਗੀ ਆ ਵੀ ਮੈਂ ਵੀ ਉਹਕੋ ਕੰਮ ਕਰਾਉਣਾ ਵਾ, ਤੇ ਉਹਨੂੰ ਪੁੱਛ ਲਾਂਗੇ ਮਹਿੰਗੇ ਨੂੰ। ਤੇ ਜਾ ਉਹਨੂੰ ਘੁੱਟ ਚਾਹ ਦੇ ਆ ਨਾਲੇ ਬਣਾ ਕੇ।
ਹਾਂ, ਮੈਨੂੰ ਪਤਾ ਹੁੰਦਾ ਮੈਂ ਜਿੱਦਾਂ ਦੇ ਘਰੋਂ ਆਈ, ਉੱਥੋਂ ਹੀ ਚਾਹ ਮਹਿੰਗੇ ਦੀ ਲਿਆਉਂਦੀ ਤੇ ਪਹਿਲਾਂ ਚਾਹ ਹੀ ਡਾਉਂਦੀ ਮਹਿੰਗੇ ਨੂੰ ਆਉਂਦਿਆਂ ਸਾਰ ਈ।
ਲੈ ਮੈਂ ਨਾ, ਸਵੇਰ ਦਾ ਬੰਦਾ ਬੈਠਾ ਯਾਰ ਉਹ, ਤੇ ਤੂੰ ਕੋਈ ਰੋਟੀ ਨਹੀਂ, ਕੋਈ ਪਾਣੀ ਨਹੀਂ, ਕੋਈ ਚਾਹ ਨਹੀਂ, ਤੇ ਤੂੰ ਹੁਣ ਉਦਾਂ ਹੀ ਬੋਲੀ ਜਾਨੀ ਆ। ਬੰਦਾ ਵੀ ਰੱਖਣਾ ਆਉਣੇ ਚਾਹੀਦੇ ਬੰਦੇ ਨੂੰ ਗਾੜੀ।
ਮਹਿੰਗਿਆ।
ਸਤਿ ਸ਼੍ਰੀ ਅਕਾਲ ਸਰਦਾਰਨੀ।
ਹੁੰਜੇ ਤੇ ਹੁੰਜੀ ਜਾਨਾ ਵਾ, ਇੱਧਰ ਸਾਰਾ ਹੁੰਜਣ ਵਾਲਾ ਸੀ, ਉਹ ਹੁੰਜ ਦੋ, ਗੋਹਾ ਇਕੱਠਾ ਕਰ ਦੋ।
ਉਹ ਵੀ ਕਰ ਦੇਣਾ ਸਰਦਾਰਨੀ, ਕਰ ਦੇਣਾ।
ਆਹੋ, ਆ ਚਾਹ ਪੀ ਲੈਣ ਪਹਿਲਾਂ, ਫਿਰ ਬਾਅਦ ਚ ਕਰਦਾ ਰਵੀਂ।
ਮੈਂ ਕਿਹਾ ਮੱਝ ਸੂਈ ਆ ਨਾ, ਉਹਦੇ ਥੱਲੇ ਸਫਾਈ ਕਰਦਾ।
ਨਹੀਂ, ਸਫਾਈ ਚਾਹੀਦੀ ਆ ਕਿ 20 ਬਿਮਾਰੀਆਂ, ਇਨਫੈਕਸ਼ਨ ਇੰਨੀ ਆ, ਕਿਤੇ ਕੋਈ ਗੱਲ ਨਹੀਂ ਕਰਨ ਵਾਲੀ। ਹੁੰਜੇ ਤੇ ਜਿਹੜਾ ਹੁੰਜੀ ਜਾਨਾ ਨਾ, ਇਹ ਨਾ ਕੰਮ ਕਰਿਆ ਕਰ, ਹੋਰ ਵੀ ਕੋਈ ਕੰਮ ਹੁੰਦੇ ਘਰਾਂ ਦੇ ਕਈ, ਆਪੇ ਵੀ ਤੈਨੂੰ ਪਤਾ ਲੱਗਦਾ ਹੀ ਆ ਵੀ ਕਿਹੜਾ ਕਿਹੜਾ ਕੰਮ ਕਰਨ ਵਾਲਾ ਵਾ।
ਦੱਸ ਦਿਓ ਸਰਦਾਰਨੀ ਕਿ ਕਿਹੜਾ ਕੰਮ।
ਦੱਸਣਾ ਕਿ ਆਹ ਵੇ ਉੱਥੇ ਕਿੰਨਾ ਘਾਹ ਵਾ ਟੂਟੀ ਲਾਗੇ ਆ ਇਹਨਾਂ ਦੇ ਇੱਟਾਂ ਜਿਹੀਆਂ ਦੇ ਵਿੱਚ। ਬੰਦਾ ਇਹੋ ਸਾਫ਼ ਕਰਦੇ, ਜਦੋਂ ਕੋਈ ਬਾਹਰੋਂ ਅੰਦਰ ਆਉਂਦਾ, ਪਹਿਲਾਂ ਆਉਂਦਿਆਂ ਨੇ ਉੱਥੇ ਵੜ ਕੇ ਇਹੋ ਵੇਖਣਾ ਵੀ ਕਿੰਨਾ ਖਲਾਰਾ ਪਿਆ। ਘਰ ਜਾ ਕੇ ਤੇ ਕਿਸੇ ਨੇ ਬਾਅਦ ਚ ਹੀ ਵੇਖਣਾ ਵਾ।
ਚਾਹ ਪੀ ਕੇ ਕਰ ਦੇਣਾ ਜੀ, ਪਹਿਲਾਂ ਉਹ ਕਰ ਦੇਣਾ।
ਆਹੋ, ਤੇ ਨਾਲੇ ਮੇਰੀ ਗੱਲ ਸੁਣ, ਸਾਡੀਆਂ ਗੱਲਾਂ ਦੀ ਟੈਨਸ਼ਨ ਨਾ ਤੂੰ ਲਿਆ ਕਰ, ਸਾਡਾ ਫਿਕਰ ਨਾ ਕਰਿਆ ਕਰ ਕੋਈ ਕਿੱਥੇ ਗਿਆ ਤੇ ਕਿੱਥੇ ਨਹੀਂ, ਚੰਗਾ? ਉਹ ਸਾਨੂੰ ਫਿਕਰ ਹੋਊਗਾ, ਸਾਡੇ ਨਿਆਣਿਆਂ ਨੂੰ ਹੋਊਗਾ।
ਗਲਤੀ ਹੋ ਗਈ ਸਰਦਾਰਨੀ।
ਨਹੀਂ, ਗਲਤੀ ਦੀ ਗੱਲ ਨਹੀਂ ਹੁੰਦੀ। ਏਦਾਂ ਨਹੀਂ ਕਰਨਾ ਅੱਜ ਤੋਂ ਬਾਅਦ। ਅਸੀਂ ਕਿਤੇ ਵੀ ਜਾਈਏ ਤੇ ਤੂੰ ਘਰ ਘਰ ਦੱਸਦਾ ਫਿਰੇਂ ਵੀ ਕਿੱਥੇ ਗਏ ਤੇ ਕਿੱਥੇ ਗਏ ਆ।
ਨਹੀਂ ਜਾਂਦਾ ਸਰਦਾਰਨੀ, ਨਹੀਂ ਜਾਂਦਾ।
ਹਾਂ, ਨਹੀਂ ਜਾਣਾ ਕਿਤੇ ਵੀ।
ਹਾਂਜੀ।
ਆਹੋ।
ਤੇ ਨਾਲੇ ਤੇਰਾ ਅੰਕਲ ਮੈਨੂੰ ਦੱਸਣ ਡਿਆ ਵਾ ਵੀ ਆਖਣੇ ਤੇਰੀ ਘਰ ਦੀ ਨੇ ਕੰਮ ਕਰਨ ਆਇਆ ਕਰਨਾ ਰਿੰਪੀ ਕੇ ਘਰ।
ਨਹੀਂ, ਅਜੇ ਨਹੀਂ ਆਇਆ ਕਰਨਾ, ਉਹ ਤਾਂ ਵੈਸੇ ਪੁੱਛਿਆ ਉਹਨਾਂ।
ਪੁੱਛਿਆ ਵਾ ਨਾ, ਤੇ ਕਿਤੇ ਲੈ ਕੇ ਨਾ ਆ ਜਾਈਂ ਓਧਰ।
ਠੀਕ ਐ ਸਰਦਾਰਨੀ।
ਸਰਦਾਰਨੀ ਤੇ ਠੀਕ ਕਹਿੰਦੀ ਆ, ਮਾੜਾ ਨਹੀਂ ਕਹਿੰਦੀ, ਸਰਦਾਰ ਵੀ ਨਹੀਂ ਮਾੜਾ ਕਹਿੰਦਾ, ਪਰ ਜੇ ਉਹਨੇ ਕੰਮ ਤੇ ਆਉਣਾ ਵਾ ਨਾ, ਪਹਿਲੋਂ ਸਾਡੇ ਘਰ ਆਉਣਾ, ਸਾਡਾ ਕੰਮ ਕਰਕੇ ਜਿੱਥੇ ਮਰਜ਼ੀ ਜਾਵੇ ਕੰਮ ਕਰੇ। ਦੂਜੀ ਗੱਲ ਇਹ ਆ, ਤੈਨੂੰ ਉਹ ਰੋਜ਼ ਘੇਰ ਘੇਰ ਕੇ ਖਲੋਂਦਾ ਲਾਡੀ, ਕਿੰਨੀਆਂ ਗੱਲਾਂ ਤੇਰੇ ਨਾਲ ਕਰਦਾ, ਤੂੰ ਸਾਡੇ ਕੋਲ ਗੱਲਾਂ ਛੁਪਾਉਣਾ ਵਾ, ਸਾਨੂੰ ਸਾਰਾ ਪਤਾ ਲੱਗਦਾ ਵਾ, ਕੰਧਾਂ ਦੇ ਵੀ ਕੰਨ ਹੁੰਦੇ ਆ। ਤੇ ਜਦੋਂ ਕੋਈ ਕੰਮ ਕਰਨਾ ਤੇ ਤੂੰ ਕਿਤੇ ਇਹ ਨਾ ਹੋਵੇ ਉੱਥੇ ਤੂੰ ਪੱਠੇ ਕੁਤਰਦਾ ਹੋਵੇਂ ਤੇ ਤੂੰ ਲਾਡੀ ਆਖੇ ਸਾਡੇ ਵੀ ਪੱਠੇ ਥੋੜ੍ਹੇ ਜਿਹੇ ਵੱਢ ਜਾ, ਮੈਂ ਕਿਤੇ ਗਿਆ ਸੀ, ਮੈਨੂੰ ਕੁਵੇਲਾ ਹੋ ਗਿਆ ਵਾ। ਇਹ ਕੰਮ ਨਹੀਂ ਹੋਣਾ ਚਾਹੀਦਾ। ਸਾਡਾ ਤੂੰ ਪੱਕਾ ਸੀਰੀ ਆ ਤੇ ਸਾਡੇ ਹੀ ਤੂੰ ਕੰਮ ਕਰਨਾ ਵਾ।
ਠੀਕ ਐ ਸਰਦਾਰਨੀ, ਮੈਨੂੰ ਪਤਾ ਵਾ, ਮੈਂ ਤੁਹਾਡਾ ਹੀ ਕਰਨਾ।
ਹਾਂ, ਸਾਡਾ ਕਰਨਾ।
ਨਾਲੇ ਉਹਨੇ ਮੈਨੂੰ, ਲਾਡੀ ਸਰਦਾਰ ਨੇ ਮੈਨੂੰ ਤੁਹਾਡੇ ਬਾਰੇ ਕਦੀ ਕੁਛ ਨਹੀਂ ਕਿਹਾ ਉਹਨੇ।
ਚੱਲ ਠੀਕ ਆ, ਨਹੀਂ ਕਿਹਾ ਸਗੋਂ ਚੰਗੀ ਗੱਲ ਵਾ, ਪਰ ਜੇ ਕਿਤੇ ਤੈਨੂੰ ਕੋਈ ਸਾਡੇ ਬਰਖਲਾਫ ਗੱਲ ਕਰੇ ਤੇ ਤੇਰਾ ਫਰਜ਼ ਵਾ ਸਾਨੂੰ ਦੱਸਣ ਦਾ।
ਠੀਕ ਐ ਸਰਦਾਰ।
ਇਹ ਨਾ ਹੋਵੇ ਕਿ ਸਾਨੂੰ ਬਾਹਰੋਂ ਪਤਾ ਲੱਗ ਜੇ ਵੀ ਤੁਹਾਡੇ ਬੰਦੇ ਨੂੰ ਆਹ ਗੱਲਾਂ ਕਰਦਾ ਤੇ ਆਹ ਕਰਦਾ ਤੇ ਤੂੰ ਸਾਨੂੰ ਦੱਸੇ ਨਾ, ਤੇ ਫੇਰ ਤੇਰਾ ਬੋਰੀ ਬਿਸਤਰਾ ਚੁੱਕਿਆ ਜਾਣਾ ਜੇ, ਫੇਰ ਨਾ ਆਖੀਂ।
ਠੀਕ ਐ ਸਰਦਾਰਨੀ। ਪਤਾ ਨਹੀਂ ਸਰਦਾਰਨੀ ਨੂੰ ਕੀ ਹੋਇਆ ਈ। ਕਹਿੰਦੀ ਮੈਂ ਓਧਰ ਕੰਮ ਹੀ ਨਹੀਂ ਕਰਨ ਦੇਣਾ ਤੇਰੀ ਘਰ ਵਹੁਟੀ ਨੂੰ। ਅਜੇ ਪਤਾ ਨਹੀਂ ਵਹੁਟੀ ਨੇ ਮੰਨਣਾ ਵੀ ਆ ਕਿ ਨਹੀਂ ਮੰਨਣਾ। ਸਰਦਾਰ ਨੂੰ ਪਹਿਲਾਂ ਹੀ ਫਿਕਰ ਪੈ ਗਿਆ। ਸਰਦਾਰ ਤੇ ਕਹਿੰਦਾ ਸੀ ਕੋਈ ਗੱਲ ਨਹੀਂ, ਮੈਨੂੰ ਕੋਈ ਇਹੋ ਜਿਹਾ ਹੈ ਹੀ ਨਹੀਂ, ਜਿੱਥੇ ਮਰਜ਼ੀ ਕੰਮ ਕਰੋ। ਬਾਕੀ ਚਲੋ, ਜੋ ਕੁਦਰਤ ਦੀ ਮੌਜ ਆ, ਉਹੀ ਹੋਣਾ। ਅਜੇ ਘਰ ਜਾ ਕੇ ਸਲਾਹ ਕਰਾਂਗੇ, ਪਤਾ ਨਹੀਂ ਗੋਪੀ ਨੇ ਮੰਨਣਾ ਵੀ ਆ ਕਿ ਨਹੀਂ ਮੰਨਣਾ। ਤੇ ਸਰਦਾਰਨੀ ਐਵੇਂ ਬੜਾ ਤਾਂਹ ਨੂੰ ਚੜ੍ਹੀ ਜਾਣ ਡਈ। ਚਲੋ, ਜਦੋਂ ਨੌਕਰ ਹੀ ਆ ਇਹਨਾਂ ਦੇ, ਇਹਨਾਂ ਦੀ ਮੰਨਣੀ ਪੈਣੀ। ਪੈਸੇ ਜੀ ਲੈਣੇ ਇਹਨਾਂ ਕੋਲ। ਉਹਨਾਂ ਨੂੰ ਬਿਨਾਂ ਪੁੱਛੇ ਤੇ ਕਿਤੇ ਜਾ ਵੀ ਨਹੀਂ ਸਕਦੇ। ਜਦੋਂ ਜਿੱਥੇ ਭੇਜਣਗੇ ਉੱਥੇ ਹੀ ਜਾਣਾ, ਜੋ ਕਹਿਣਗੇ ਉਹੀ ਕਰਨਾ। ਚਲੋ ਮਨਾ, ਚਾਹ ਪੀ ਕੇ ਤੇ ਪਹਿਲਾਂ ਘਾਹ ਪੁੱਟਦੀ ਐ। ਚਲੋ, ਆਹ ਵੀ ਘਾਹ ਪੁੱਟ ਕੇ ਦੇ ਦਿੰਦੇ ਆਂ, ਸ਼ਾਇਦ ਸਰਦਾਰਨੀ ਖੁਸ਼ ਹੋ ਜਾਏ। ਸਰਦਾਰਨੀ ਨੂੰ ਪਤਾ ਨਹੀਂ ਕੀ ਹੋਇਆ, ਬਹੁਤਾ ਗੁੱਸੇ ਨਾਲ ਬੋਲਦੀ ਐ। ਤੇ ਸਰਦਾਰ ਤੇ ਚੰਗਾ ਬੜਾ ਵਾ। ਚੰਗੀ ਤੇ ਸਰਦਾਰਨੀ ਬੜੀ ਐ, ਪਰ ਓਦਾਂ ਹੀ ਲੱਗਦਾ ਸੁਭਾਅ ਹੀ ਏਦਾਂ ਦਾ ਕਾਹਲਾ ਕਾਹਲਾ ਜਿਹਾ ਵਾ। ਇਹ ਤਖਤਪੋਸ਼ ਚੁੱਕ ਕੇ ਪਤਾ ਨਹੀਂ ਕਿੱਥੇ ਰੱਖ ਤਾ ਈ ਇਹਨੇ। ਵਾਹਵਾ ਬੰਦਾ ਬਹਿ ਜਾਂਦਾ ਸੀ ਆ ਕੇ।
ਏਡਾ ਭਾਰਾ ਚੁੱਕਣਾ ਕਿੱਦਾਂ ਇਹਨੇ? ਇਹਦਾ ਮੀਂਹ ਤੇ ਡਰਦੀ ਨੇ ਕਰ ਲਿਆ ਹੋਣਾ ਅੰਦਰ। ਗੋਪੀ।
ਹਾਂਜੀ।
ਆਹ ਤਖਤਪੋਸ਼ ਕਿੱਥੇ ਰੱਖਤਾ ਵਾ?
ਤਖਤਪੋਸ਼ ਮੈਂ ਅੰਦਰ ਰਖਾ ਤਾ, ਉਹ ਗੁਆਂਢੀਆਂ ਦਾ ਮੁੰਡਾ ਆਇਆ ਸੀਗਾ।
ਹਾਂ।
ਤੇ ਮੈਂ ਫੇਰ ਅੰਦਰ ਰਖਾ ਤਾ ਵੀ ਚੱਲ ਮੈਂ ਮੀਂਹ ਚ ਭਿੱਜ ਜਾਂਦਾ ਤੇ ਖਰਾਬ ਹੋ ਜਾਊਗਾ।
ਵਾਹਵਾ ਇੱਥੇ ਬਹਿ ਜਾਈਦਾ ਵਾ ਹਰੇ ਉੱਤੇ।
ਬਹਿ ਤੇ ਜਾਈਦਾ ਸੀ, ਜਦੋਂ ਪਿੱਛੋਂ ਨਾ ਮੀਂਹ ਆਉਂਦਾ ਸੀਗਾ ਤੇ ਮੇਰੇ ਤੋਂ ਫੇਰ ਕੱਲੀ ਤੋਂ ਰੱਖਿਆ ਨਹੀਂ ਸੀ ਜਾਂਦਾ। ਤੇ ਉਹ ਫੇਰ ਮੈਂ ਕਿਹਾ ਟੁੱਟ ਜਾਣਾ ਵਾ।
ਚੱਲ ਇਹ ਵੀ ਚੰਗਾ ਕੀਤਾ, ਇੱਕੋ ਤੇ ਹੈਗਾ।
ਆਹੋ, ਪਾਣੀ ਲਿਆਵਾਂ?
ਨਹੀਂ, ਪਾਣੀ ਮੈਂ ਪੀ ਆਇਆ।
ਅੱਛਾ, ਤੇ ਕਿੱਦਾਂ ਰਿਹਾ ਫੇਰ ਅੱਜ ਦਿਨ?
ਬਹੁਤ ਵਧੀਆ ਰਿਹਾ। ਜਦੋਂ ਮੈਂ ਗਿਆ ਸਵੇਰੇ, ਉਦੋਂ ਸਰਦਾਰ ਹੁਣੀ ਹੈ ਨਹੀਂ ਘਰ, ਕਿਤੇ ਗਏ ਸੀ ਤੇ ਫੇਰ ਆ ਗਏ ਸੀ ਉਦਾਂ।
ਅੱਛਾ।
ਹਾਂ, ਦੁਪਹਿਰੇ ਜੇ। ਤੇ ਫੇਰ ਮੈਂ ਜਾ ਕੇ ਫੇਰ ਕੱਲੇ ਨੇ ਪੱਠੇ ਪੁੱਠੇ ਪਾ ਤੇ ਸਾਰੇ, ਸਫਾਈ ਸਫੂਈ ਕਰਤੀ, ਡੰਗਰਾਂ ਥੱਲੇ ਝਾੜੂ ਝੂੜੂ ਫੇਰਤਾ।
ਤੇ ਤੁਸੀਂ ਕੱਲੇ ਹੀ ਉੱਥੇ ਫੇਰ ਰਹੇ?
ਆਹੋ, ਫੇਰ ਸਾਰਾ ਦਿਨ ਰਹਿਣਾ ਸੀ।
ਚਲੋ।
ਮੈਂ ਤਾਂ ਸ਼ਾਮਾਂ ਨੂੰ ਘਰ ਆਉਣਾ ਸੀ।
ਆਹ ਤੇ ਲਾਗੇ ਜਿਹੜੇ ਉਹਨਾਂ ਦੇ ਘਰ ਚਲੇ ਚੁਲੇ ਜਾਣਾ ਸੀ। ਚਾਹ ਪਾਣੀ ਦਾ ਫੇਰ ਕਿੱਦਾਂ ਹੋਇਆ?
ਨਹੀਂ, ਚਾਹ ਹੁਣ ਪਿਆ ਤੀ ਸਰਦਾਰਨੀ ਨੇ ਆਉਂਦਿਆਂ।
ਅੱਛਾ।
ਚਾਹ ਪਿਆ ਤੀ।
ਠੀਕ ਆ।
ਉਹ ਨਾ, ਉਹ ਮੈਂ ਗਿਆ ਸੀ ਲਾਡੀ ਸਰਦਾਰ ਦੇ ਘਰ ਪੁੱਛਣ ਸਰਦਾਰ ਬਾਰੇ ਵੀ ਕਿੱਥੇ ਗਏ ਆ, ਤੇ ਉਹਦੀ ਘਰ ਦੀ ਕਹਿੰਦੀ ਸੀ, ਕਹਿੰਦੀ ਤੇਰੀ ਵਹੁਟੀ ਕੰਮ ਕਰ ਲੈਂਦੀ ਐ, ਕਰਨਾ ਕੰਮ ਕਿਤੇ ਕਰਨਾ ਹਾਂ।
ਘਰ ਦਾ?
ਮੈਂ ਉਹ ਕਹਿੰਦੀ ਝਾੜੂ ਪੋਚਾ ਹੀ ਆ ਬਸ ਤੇ ਗੋਹਾ ਗੋਹਾ ਸੁੱਟਣਾ, ਇਹੋ ਕੁਛ ਹੀ ਆ।
ਅੱਛਾ। ਤੇ ਕੀ ਫੇਰ ਲੈ ਦੇਊਗੇ?
ਉਹ ਨਹੀਂ ਗੱਲ ਮੈਂ ਕੀਤੀ ਕੋਈ, ਉਹ ਤੂੰ ਆ ਕਰ ਲਈ ਨਾ, ਤੈਨੂੰ ਆਪਣਾ ਹਿਸਾਬ ਹੈਗਾ ਕੀ ਕਰਦੀਆਂ।
ਉਦਾਂ ਨਾ ਕੰਮ ਤੇ ਫੇਰ ਕਿੰਨਾ ਹੀ ਹੋ ਜਾਂਦਾ ਵਾ, ਝਾੜੂ ਪੋਚੇ ਦਾ ਵੀ ਤੇ ਸਨਾ, ਤੇ ਇਹਨਾਂ ਦੇ ਘਰ ਤੇ ਬਥੇਰੇ ਵੱਡੇ ਹੁੰਦੇ ਆ।
ਵੱਡੇ ਆ ਘਰ ਤੇ ਵੱਡਾ।
ਆਹੋ, ਕਿਹੜਾ ਆਪਣੇ ਵਾਂਗੂ ਵੀ ਓਨਾ ਕੁ ਫਟਾਫਟ ਝਾੜੂ ਲਾ ਲਿਆ ਤੇ ਚਲੋ ਸਰ ਗਿਆ। ਤੇ ਫੇਰ ਉਹ ਪੋਚਾ ਵੀ ਲਾਉਣਾ ਪੈਣਾ ਵਾ ਰੋਜ਼ ਹੀ, ਹਨਾ। ਤੇ ਗੋਹੇ ਕੂੜੇ ਦਾ ਵੀ ਕਿੰਨਾ ਹੀ ਹੋ ਜਾਂਦਾ ਵਾ। ਡੰਗਰ ਵਾਹਵਾ ਰੱਖੇ ਉਹਨਾਂ ਨੇ?
ਆਹੋ, ਡੰਗਰ ਤੇ ਦੋ ਤਿੰਨ ਹੈਗੇ ਹੀ ਉਹਨਾਂ ਕੋਲ।
ਅੱਛਾ।
ਉਹ ਤੂੰ ਬਿੰਬੋ ਨੂੰ ਪੁੱਛ ਲਈ ਨਾ, ਬਿੰਬੋ ਨਹੀਂ ਜਾਂਦੀ ਉਹ ਕਿਸੇ ਕੰਮ ਕਰਨ?
ਹਾਂ।
ਉਹਨੂੰ ਪੁੱਛ ਲੈ ਕਿੰਨੇ ਪੈਸੇ ਲੈਂਦੀ ਆ, ਉਹਨੂੰ ਹਿਸਾਬ ਕਿਤਾਬ ਹੋਣਾ।
ਆਹੋ, ਚੱਲ ਕਿਸੇ ਨੂੰ ਕੀ ਪੁੱਛਣਾ ਵਾ ਫੇਰ ਅਗਲੇ, ਹੁਣ ਤਾਂ ਆਪਣਾ ਕੰਮ ਮਿਲਣ ਡਿਆ ਵਾ।
ਹਾਂ, ਤੇ ਉਹਨੇ ਕਿਹੜਾ ਡੱਕ ਦੇਣਾ, ਤੂੰ ਪੁੱਛਣਾ ਹੀ ਆ ਵੀ ਕੀ ਲੈਂਦੀ ਈ ਉਹ, ਕੀ ਉਹ ਕਰਦੀ ਆ ਨਾ ਕੰਮ, ਬੜੇ ਚਿਰ ਦਾ ਕਰਦੀ ਆ।
ਮੈਂ ਕਿਹਾ ਉਹ ਨਾ ਹੋਵੇ ਉਹ ਉੱਧਰ ਚੱਲ ਜਾਣ ਕੰਮ ਕਰਨ, ਫੇਰ ਸਾਡਾ ਸਰ ਜਾਂਦਾ ਏਦਾਂ ਜੇ ਸਾਨੂੰ ਮਿਲ ਜੇ ਕੰਮ ਤੇ।
ਨਹੀਂ, ਏਦਾਂ ਦੀ ਚੰਗੀ ਆ ਵਿਚਾਰੀ ਉਹ।
ਹਾਂ ਹਾਂ।
ਆਹੋ।
ਚੱਲ ਉਦਾਂ ਪੁੱਛ ਵੇਖੂੰਗੀ। ਤੇ ਆਹ ਤੁਸੀਂ ਵੀ ਉਦਾਂ ਟੋਹਿਆ ਟੂਹਿਆ ਨਾ ਵੀ ਕਿੰਨਾ ਕੁ ਦੇਣਗੇ।
ਆਹੋ, ਚਲੋ ਰਾਹ 'ਚ ਮਿਲੇ ਤੇ ਮੈਂ ਕਰੂੰਗਾ ਗੱਲ।
ਹਾਂ।
ਤੇਰਾ ਮਨ ਵਾ ਕਰਨ ਦਾ?
ਤੇ ਜੇ ਕਰ ਲਵਾਂਗੇ, ਚਾਰ ਪੈਸੇ ਹੀ ਆਉਣਗੇ।
ਤੇ ਮੁੰਡੇ ਨੂੰ ਕਿੱਥੇ ਖੜਨਾ ਵਾ? ਮੁੰਡਾ ਕਿੱਦਾਂ ਨਾਲ ਲੈ ਜਾਇਆ ਕਰੇਂਗੀ ਫੇਰ?
ਆਹੋ, ਤੇ ਮੁੰਡਾ ਨਾਲ ਲੈ ਜਾਊ, ਉਹਦਾ ਕੁਛ ਕਹਿਣਗੇ ਤੇ ਨਹੀਂ ਮੁੰਡੇ ਨੂੰ ਨਾਲ ਜਾਣ ਤੋਂ?
ਨਹੀਂ ਨਹੀਂ, ਮੈਂ ਕਿਹਾ ਸੀ, ਕਹਿੰਦੀ ਆਪੇ ਤੇ ਖੇਡਦਾ ਰਹੂਗਾ ਨਿਆਣਿਆਂ ਨਾਲ।
ਆਹੋ, ਤੇ ਫੇਰ ਉਹਨੇ ਬੜਾ ਸੋਹਣਾ ਖੇਡਦੇ ਰਹਿਣਾ, ਨਾਲੇ ਇਹਨਾਂ ਦੇ ਲੋਕਾਂ ਦੇ ਪੱਕੇ ਘਰ ਆ। ਜਿੱਦਾਂ ਮਰਜ਼ੀ, ਇੱਥੇ ਤਾਂ ਮਿੱਟੀ 'ਚ ਹੀ ਖੇਡਦਾ ਵਿਚਾਰਾ।
ਅੱਛਾ।
ਹਨਾ? ਤੇ ਉੱਥੇ ਫੇਰ ਖੇਡਦਾ ਰਿਹਾ ਕਰੂਗਾ।
ਚਲ ਮੈਂ ਕਰੂੰਗਾ ਗੱਲ, ਇੱਥੋਂ ਇਕੱਠੇ ਚੱਲ ਜਾਇਆ ਕਰਾਂਗੇ। ਪਰ ਤੂੰ ਤੇ ਛੇਤੀ ਵਿਹਲੀ ਹੋ ਜਾਇਆ ਕਰਨਾ, ਮੈਂ ਫਿਰ ਕੱਲੀ ਆ ਜਾਇਆ ਕਰਾਂਗੀ।
ਆਹੋ, ਤੇ ਮੈਂ ਫਿਰ ਆ ਜਾਇਆ ਕਰੂੰਗੀ ਕਿ। ਹਾਂ, ਮੈਂ ਤੇ ਗੁਰੂਵਾਰ ਗੱਲਾਂ ਕਰਦੇ ਕਰਦੇ ਹੀ ਆ ਜਾਇਆ ਕਰਨਾ ਵਾ।
ਆਹੋ, ਤੂੰ ਤੇ ਛੇਤੀ
ਘੜੀ ਰਾਹ 'ਚ ਕਿਤੇ ਬਹਿ ਕੇ ਤੇ ਸਾਹ ਲੈ ਲਿਆ।
ਆਹੋ।
ਹਨਾ, ਓਦਾਂ ਮੈਂ ਕੱਲੀ ਨੇ ਇੱਥੇ ਘਰ ਕੀ ਕਰਨਾ ਹੁੰਦਾ ਵਾ।
ਗੱਲ ਤੇ ਤੇਰੀ ਇਹ ਵੀ ਸਹੀ।
ਹਨਾ, ਕੰਮ ਤੇ ਉਹੀ ਆ ਵੀ ਰੋਟੀਆਂ ਤੇ ਸਵੇਰੇ ਪੱਕ ਜਾਂਦੀਆਂ ਵਾ। ਹਨਾ, ਥੋੜਾ ਵੱਧ ਪਹਿਲਾਂ ਉੱਠ ਜਾਇਆ ਕਰਾਂਗੇ ਨਾ।
ਹਾਂ।
ਇਹਦਾ ਚਾਰ ਪੈਸੇ ਆਉਣਗੇ, ਬਣ ਜਾਊਗਾ ਘਰ ਦਾ ਕੁਛ ਬਣ ਜੂ।
ਚਲ ਮੈਂ ਕਰੂੰਗਾ ਗੱਲ ਫਿਰ ਸਰਦਾਰ ਨਾਲ।
ਹਾਂ, ਏਦਾਂ ਹੋਊਗੀ ਨਾ, ਜਿਹੜੇ ਮੈਨੂੰ ਪੈਸੇ ਮਿਲਿਆ ਕਰਨਗੇ, ਉਹਦਾ ਘਰ ਦਾ ਸੌਦਾ ਸੂਦਾ ਲੈ ਆਇਆ ਕਰਾਂਗੇ। ਜਿਹੜੇ ਤੁਹਾਨੂੰ ਮਿਲਿਆ ਕਰਨਗੇ, ਉਹ ਆਪਾਂ ਜਮ੍ਹਾਂ ਕਰੀ ਜਾਵਾਂਗੇ।
ਪਰ ਜਿਹੜੀ ਸਾਡੀ ਸਰਦਾਰਨੀ ਹੈ ਨਾ, ਉਹ ਕਹਿਣ ਡਈ ਸੀ, ਕਹਿੰਦੀ ਇਹ ਨਹੀਂ, ਮੈਂ ਤੇਰੀ ਘਰ ਦੀ ਨੂੰ ਉਦਾਂ ਦੇ ਘਰ ਕੰਮ ਨਹੀਂ ਕਰਨ ਦੇਣਾ, ਪਹਿਲਾਂ ਸਾਡਾ ਕੰਮ ਕਰੇ ਇਹ।
ਹਾਂ। ਅੱਛਾ।
ਹਾਂ।
ਚੱਲ ਨਹੀਂ ਤੇ ਫਿਰ ਉਹਨਾਂ ਦਾ ਵੀ ਕਰ ਦਿਆ ਕਰਾਂਗੇ।
ਆਹੋ, ਫਿਰ ਹਨਾ? ਸਰਦਾਰ ਫਿਰ ਸਾਡੇ ਗੁੱਸੇ ਹੋ ਜਾਣਗੇ ਨਾ ਏਦਾਂ।
ਹਾਂ। ਕਿਉਂਕਿ ਪਹਿਲਾਂ ਤਾਂ ਸਾਨੂੰ ਇਹਨਾਂ ਦੀ ਲੋੜ ਆ ਨਾ।
ਆਹੋ।
ਤੇ ਕੋਈ ਨਹੀਂ, ਫਿਰ ਇਹਨਾਂ ਦਾ ਵੀ ਕਰ ਦਿਆ ਕਰਾਂਗੇ। ਵੇਖ ਲਾਂਗੇ ਹਿਸਾਬ ਕਿਤਾਬ ਕਿੱਦਾਂ ਹਨਾ ਕਹਿੰਦੇ ਆ।
ਠੀਕ।
ਆਹੋ, ਉਦੋਂ ਤੁਸੀਂ ਟੋਹਿਓ ਵੀ ਭਲਾ ਕਿੰਨਾ ਕੁ ਦਿੰਦੇ ਆ।
ਹਾਂ, ਚਲ ਠੀਕ ਹੈ, ਟੋਹ।
ਹਨਾ?
ਹਾਂ।
ਹਾਂ। ਉੱਥੇ ਅੰਦਰ ਹੀ ਪੈ ਜਾਣਾ ਸੀਗਾ, ਇੱਥੇ ਹੇਠਾਂ ਕਿੱਥੇ ਬੈਠਣਾ।
ਚੱਲ ਆ ਗਿਆ ਮੈਂ। ਇਹ ਵੀ ਵਿਚਾਰੀ ਝੱਟ ਹੀ ਹਾਂ ਕਰਤੀ, ਮੈਂ ਕੰਮ ਕਰਨਾ। ਆਹੋ, ਚੱਲ ਚਾਰ ਵੀ ਸੋਚ ਤੇ ਚੰਗੀ ਨਾ, ਚਾਰ ਪੈਸੇ ਆਉਣਗੇ, ਇਕੱਠੇ ਹੋ ਜਾਣਗੇ, ਕਿਤੇ ਸਾਡੀ ਵੀ ਗਰੀਬੀ ਕੱਟੀ ਜਾਊਗੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।